ਲਓ ਜੀ, ਅਸੀਂ ਹੁਣ ਕੰਮ ਡਨ ਕਰ ਦਿੱਤਾ। ਜਿਹੜੀ ਮੇਨ ਸਪਲਾਈ ਆ ਗ੍ਰਿਪਾਂ 'ਚ ਆ ਰਹੀ ਆ, ਮੇਨ ਸਪਲਾਈ ਗ੍ਰਿਪਾਂ 'ਚ ਲਾ ਕੇ ਤੇ ਇਹਦੇ ਉੱਪਰੋਂ ਆਊਟਪੁੱਟ ਨਿਕਲੀ ਹੋਈ ਆ, ਉਹ ਚੇਂਜਰ ਦੇ ਵਿੱਚ ਲਾਤੀ ਆ ਜੀ। ਚੇਂਜਰ ਦੇ ਵਿੱਚ ਜਿਹੜੀ ਕੀ ਆ ਉੱਪਰਲੀ ਸਾਈਡ ਤੇ ਲਾਈ ਹੋਈ ਆ। ਆਹ ਦੇਖੋ, ਇੱਕ ਆਹ ਪੁਆਇੰਟ ਆ ਫੇਸ, ਆਹ ਹੈਗਾ ਨਿਊਟਰਲ, ਠੀਕ ਆ ਜੀ। ਤੇ ਜਨਰੇਟਰ ਦੀ ਸਪਲਾਈ ਇੱਥੇ ਲਾਈ ਆ, ਉਧਰ ਇੱਧਰਲੀ ਸਾਈਡ ਤੇ ਲਾਈ ਆ, ਤੇ ਘਰ ਦਾ ਲੋਡ ਇੱਕ ਇੱਥੇ ਲਾਇਆ ਤੇ ਫੇਸ ਇੱਧਰ ਲਾਇਆ ਤੇ ਨਿਊਟਰਲ ਇੱਥੇ ਲਾਇਆ। ਮਤਲਬ ਕਿ ਅਸੀਂ ਇਹ ਸਪਲਾਈ ਕਿਸ ਤਰ੍ਹਾਂ ਲਾਉਣੀ ਸੀਗੀ? ਜਿਹੜੀ ਹੈਗੀ ਆ ਘਰ ਦਾ ਲੋਡ, ਉਹ ਅਸੀਂ ਲਾਉਣਾ ਵਾ ਮਤਲਬ ਕਿ ਇਸ ਪੁਆਇੰਟ ਤੇ, ਇਹਨਾਂ ਦੋਨਾਂ ਪੁਆਇੰਟਾਂ ਤੇ। ਤੇ ਬਿਜਲੀ ਦਾ ਲੋਡ ਲਾਉਣਾ ਆਪਾਂ ਇੱਕ ਐਸ ਇੱਧਰ, ਇੱਧਰ ਫੇਸ, ਇੱਧਰ ਨਿਊਟਰਲ। ਜਨਰੇਟਰ ਦੀ ਸਪਲਾਈ ਇੱਧਰ ਨਿਊਟਰਲ, ਇੱਧਰ ਫੇਸ, ਠੀਕ ਆ ਜੀ। ਇਹ ਸਾਡਾ ਸੀਗਾ ਚੇਂਜ ਓਵਰ ਦੀ ਸਪਲਾਈ ਅਸੀਂ ਕਿਸ ਤਰ੍ਹਾਂ ਲਾਉਣੀ ਆ। ਤੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਐਂਡ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।